ਸਤਿ ਸ੍ਰੀ ਅਕਾਲ।
ਕੀ ਕਹੀਏ ਤੁਹਾਨੂੰ ਹੁਣ, ਅਕਾਲੀ ਦਲ ਕਹੀਏ ਜਾਂ ਬਗਾਵਤੀ ਕਹੀਏ?
ਹਾਂਜੀ, ਅਸੀਂ ਅਕਾਲੀ ਦਲ ਹੈ, ਅਕਾਲੀ ਜੀ ਵੀ ਸਾਡੇ ਨਾਲ ਵਿਸ਼ਵਾਸਘਾਤ ਕਰਤਾ ਵਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ। ਉਹਨਾਂ ਨੇ ਸਾਨੂੰ ਟਿਕਟ ਨਹੀਂ ਦਿੱਤੀ। ਫਿਰ ਵਰਕਰਾਂ ਦੇ ਵਿੱਚ ਗੁੱਸਾ ਤਾਂ ਇੰਨਾ ਜੀ, ਬਸ ਇੱਕ ਦੱਸ ਨਹੀਂ ਸਕਦੇ ਪਾੜ ਕੇ। ਝੁੰਦਾ ਸਾਹਿਬ ਨੇ ਢੀਂਡਸਾ ਸਾਹਿਬ ਦਾ ਵਿਰੋਧ ਨਹੀਂ ਕਰਨਾ ਸੀ, ਕਿਉਂਕਿ ਉਹਨਾਂ ਨੇ ਬੂਟਾ ਲਾਇਆ ਸੀ, ਉਹ ਤਾਂ ਇੱਕ ਬਰਾਬਰ ਦੇ ਸ਼ਰੀਕ ਬਣ ਕੇ ਖੜ ਗਏ। ਸਕਦਾ ਜੀ ਝੁੰਦਾ ਕਮੇਟੀ ਦੀ ਰਿਪੋਰਟ ਏ, ਉਹਨਾਂ ਨੇ ਕਹਿਤਾ ਵੀ ਨਹੀਂ ਮੈਂ ਜਨਤਕ ਕਰ ਦੂੰ, ਨਹੀਂ ਮੈਨੂੰ ਟਿਕਟ ਦਿਓ। ਹੋ ਸਕਦਾ ਸੁਖਬੀਰ ਜੀ ਨੇ ਇਹ ਉਹਦੇ ਵਿੱਚ ਦੇਤੀ ਹੋਵੇ, ਦਬਾਅ ਦੇ ਵਿੱਚ ਟਿਕਟ ਦੇਤੀ ਹੋਵੇ। ਸਕਦੀ ਹੈ ਵਜ੍ਹਾ ਵੀ ਜਿੱਥੇ ਨਾ ਪਿੰਡ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਤਾਂ ਬੂਥ ਵੀ ਨਹੀਂ ਲੱਗਣੇ ਹੈਗੇ। ਜਿੱਥੇ ਤੱਕ ਸਾਡਾ ਵਿਚਾਰ ਹੈ ਵੀ ਅਕਾਲੀ ਦਲ ਦੇ ਕਈ ਪਿੰਡਾਂ ਦੇ ਵਿੱਚ ਬੂਥ ਵੀ ਨਹੀਂ ਲੱਗਣੇ। ਕਈ ਪਿੰਡਾਂ ਦੇ ਵਿੱਚੋਂ ਕਿਸੇ ਪਿੰਡ 'ਚ ਵੋਟ 100 ਨਿਕਲੂਗੀ, ਕਿਸੇ 'ਚ 50 ਨਿਕਲੂਗੀ। ਤੁਸੀਂ ਦੇਖ ਲਿਓ, ਆਉਣ ਵਾਲੀ 4 ਤਰੀਕ ਨੂੰ ਤੁਹਾਨੂੰ ਪਤਾ ਲੱਗੂ। ਉਹਨੂੰ ਉਲਟਾ ਆਪਾਂ ਐਲੀਗੇਸ਼ਨ ਲਾਈਏ ਵੀ ਇਹਨਾਂ ਨੇ ਸਾਨੂੰ ਹਰਾਇਆ ਹੈ। ਹਾਰ ਜਿੱਤ ਤਾਂ ਦੇਖੋ ਬਣੀ ਆਈ, 1600 ਵੋਟ ਤੇ ਹਾਰੇ ਨੇ ਸਿਰਫ। 1600 ਵੋਟ ਤੇ ਹਾਰਨਾ ਕੋਈ ਬਾਹਲੀ ਵੱਡੀ ਕੋਈ ਹਾਰ ਨਹੀਂ। ਸਾਰੀ ਪਾਰਟੀ ਹੈ ਜਿਹੜੀ ਉਸ ਸਮੇਂ ਦੇ ਵਿੱਚ ਕੋਈ 20,000 ਤੇ ਹਾਰਿਆ ਹੈ, ਕੋਈ 10,000 ਤੇ ਹਾਰਿਆ ਹੈ। ਤੇ ਇਸ ਕਰਕੇ ਜੇ ਗੁਲਜ਼ਾਰੀ ਜੀ ਨੂੰ ਅਸੀਂ ਨੇ ਉਹਨਾਂ ਦਾ ਸਮਰਥਨ ਕੀਤਾ ਤਾਂ ਉਹਨਾਂ ਨੂੰ ਇੰਨੀਆਂ ਵੋਟਾਂ ਪਈਆਂ, ਨਹੀਂ ਇਸ ਵਾਰ ਨਾ ਪੈ ਗਈਆਂ। ਇਸ ਵਾਰ ਦੇਖ ਲੈਂਦੇ ਵੀ ਕਿੰਨਾ ਕੁ ਹਾਲ ਵਧੀਆ ਰਿਹਾ। ਇਸ ਵਾਰ ਅਸੀਂ ਨੇ ਵਿਰੋਧ ਕੀਤਾ ਹੈ। ਇਸ ਵਾਰ ਦੇਖ ਲੈਂਦੇ ਵੀ ਕਿੰਨਾ ਕੁ ਹਾਲ ਵਧੀਆ ਰਿਹਾ। ਅੱਗੇ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿੰਨਾ ਕੁ ਹਾਲ ਵਧੀਆ ਰਹੂਗਾ ਉਹਨਾਂ ਦਾ।
ਜਿਹੜੇ
ਵੀ ਵੱਡੇ ਬਾਦਲ ਸਾਹਿਬ ਵਾਲੀਆਂ ਜਿਹੜੀਆਂ ਰਣਨੀਤੀਆਂ ਨੇ ਉਹ ਅਪਣਾ ਕੇ ਪਾਰਟੀ ਨੂੰ ਅੱਗੇ ਲੈ ਕੇ ਜਾਣ, ਨਾ ਕਿ ਡਿਕਟੇਟਰਸ਼ਿਪ ਕਰਨ। ਡਿਕਟੇਟਰਸ਼ਿਪ ਤਾਂ ਅੱਗੇ ਰਾਜੇ ਕਰਦੇ ਹੁੰਦੇ ਸੀਗੇ, ਅੱਗੇ ਤਾਂ ਬਿਨਾਂ ਵੋਟਾਂ ਤੋਂ ਰਾਜ ਹੁੰਦਾ ਸੀ, ਹੁਣ ਤਾਂ ਲੋਕ ਰਾਜ ਹੈ, ਲੋਕਾਂ ਨੇ ਵੋਟਾਂ ਪਾ ਕੇ ਬਣਾਉਣਾ। ਹੁਣ ਦੇਖੋ, ਢੀਂਡਸਾ ਸਾਹਿਬ ਨੂੰ ਮਨਾ ਲੈਂਦੇ ਤਾਂ ਅਸੀਂ ਤਾਂ ਢੀਂਡਸਾ ਸਾਹਿਬ ਦੇ ਨਾਲ ਆ ਜੀ।
ਸੋ ਤੁਸੀਂ ਜਾਣਿਆ ਹਾਲ ਹਲਕਾ ਦਿੜਬਾ ਦਾ, ਬਾਕੀ ਪੂਰਾ ਲੋਕ ਸਭਾ ਸੰਗਰੂਰ ਦੀ ਹਾਲ ਇਹ ਇੱਕ ਲੋਕ ਸਭਾ ਚੋਣਾਂ ਦਾ ਬਿਗਲ ਪੂਰੇ ਦੇਸ਼ ਦੇ ਵਿੱਚ ਵੱਜ ਚੁੱਕਿਆ ਹੈਗਾ। ਪੰਜਾਬ ਦੇ ਵਿੱਚ ਵੀ ਜਿਹੜਾ ਸਿਆਸੀ ਪਾਰਾ ਉਹ ਭਖਿਆ ਹੋਇਆ ਹੈਗਾ, ਕਿਉਂਕਿ ਤਾਪਮਾਨ ਵੀ ਭਖਿਆ ਹੋਇਆ, ਉਹਦੇ ਨਾਲ ਸਿਆਸੀ ਪਾਰਾ ਵੀ ਭਖਿਆ ਹੋਇਆ ਹੈਗਾ। ਖਾਸ ਕਰਕੇ ਜੇਕਰ ਆਪਾਂ ਗੱਲ ਕਰੀਏ ਸੰਗਰੂਰ ਹਲਕਾ, ਲੋਕ ਸਭਾ ਹਲਕਾ ਦੀ, ਇੱਥੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਰੁੱਪਬਾਜ਼ੀ ਹੈ, ਧੜੇਬਾਜ਼ੀ ਹੈ, ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਹਰ ਰੋਜ਼ ਜਿਹੜੇ ਨਵੇਂ ਤੋਂ ਨਵੀਆਂ ਗੱਲਾਂ, ਅਫਵਾਹਾਂ ਸੋਸ਼ਲ ਮੀਡੀਆ, ਵੱਖ-ਵੱਖ ਪਲੇਟਫਾਰਮਾਂ ਤੇ ਸੁਣਨ ਨੂੰ ਮਿਲਦੀਆਂ ਨੇ। ਉਹਨਾਂ ਦੀ ਸੱਚਾਈ ਜਾਣਨ ਲਈ ਅੱਜ ਅਸੀਂ ਢੀਂਡਸਾ ਸਮਰਥਕ ਉਹਨਾਂ ਕੋਲ ਪਹੁੰਚੇ ਸੀ, ਹਲਕਾ ਦਿੜਬਾ ਮੰਡੀ ਦੇ ਡਾਕਟਰ ਨਾਇਬ ਸਿੰਘ ਚੌਹਾਨ, ਜਿਹੜੇ ਜ਼ਿਲ੍ਹੇ ਦੇ ਆਗੂ ਯੂਥ ਵਿੰਗ ਦੇ ਰਹਿ ਚੁੱਕੇ ਨੇ। ਆਪਾਂ ਉਹਨਾਂ ਤੋਂ ਜਾਣਦੇ ਹਾਂ ਵੀ ਕੀ ਅੰਦਰੂਨੀ ਗੱਲਾਂ ਨੇ, ਕਿਸ ਤਰ੍ਹਾਂ ਦਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਢੀਂਡਸਾ ਸਮਰਥਕਾਂ ਦਾ ਊਠ ਹੈ, ਉਹ ਕਿਸ ਕਰਵਟ ਬੈਠੂਗਾ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ।
ਕੀ ਕਹੀਏ ਤੁਹਾਨੂੰ ਹੁਣ, ਅਕਾਲੀ ਦਲ ਕਹੀਏ ਜਾਂ ਬਗਾਵਤੀ ਕਹੀਏ?
ਨਾ ਜੀ, ਅਸੀਂ ਅਕਾਲੀ ਦਲ ਹੈ, ਅਕਾਲੀ ਦਲ ਸਾਡਾ ਹੈ।
ਨਹੀਂ, ਅਕਾਲੀ ਦਲ ਦੇ ਖਿਲਾਫ ਤਾਂ ਤੁਸੀਂ ਬਗਾਵਤ ਵਾਲਾ ਝੰਡਾ ਚੱਕ
ਬਗਾਵਤ ਤਾਂ ਕਿਉਂ ਕਰਦੇ ਆ ਜੀ? ਅਕਾਲੀ ਦਲ ਨੇ ਪਹਿਲਾਂ ਸਾਡੇ ਖਿਲਾਫ ਉਹ ਕਰੀ ਹੈ ਜੀ।
ਕਿਵੇਂ ਕਰੀ ਹੈ?
ਪਹਿਲਾਂ ਸਾਡੇ ਤੋਂ ਦੇਖੋ ਜੀ, ਸਾਨੂੰ ਟਿਕਟ ਦਾ ਵਾਅਦਾ ਕਰਕੇ ਸਾਡੇ ਲੀਡਰ ਨੂੰ ਟਿਕਟ ਨਹੀਂ ਦਿੱਤੀ ਹੈਗੀ, ਪ੍ਰਵਿੰਦਰ ਜੀ ਨੂੰ। ਵਾਅਦਾ ਖਿਲਾਫੀ ਕੀਤੀ ਹੈ ਸਾਡੇ ਨਾਲ।
ਨਹੀਂ, ਉਹ ਇੱਕ ਪਾਸੇ ਜਦੋਂ ਜਿਹੜੀਆਂ ਗੱਲ ਕਰੀਏ ਆਪਾਂ, ਨੌ ਵਿਧਾਨ ਸਭਾ ਹਲਕੇ ਨੇ, ਨੌ ਦੇ ਵਿੱਚੋਂ ਜਿਹੜੇ ਜ਼ਿਆਦਾਤਰ ਹਲਕਾ ਇੰਚਾਰਜ ਨੇ, ਸੁਣਨ ਚ ਆਇਆ ਹੈਗਾ, ਤੁਸੀਂ ਸੱਚਾਈ ਦੱਸੋਗੇ ਵੀ ਉਹ ਝੁੰਦਾ ਸਾਹਿਬ ਦੀ ਸਾਈਡ ਖੜੇ ਸੀ, ਸੁਖਬੀਰ ਜੀ ਦੀ ਮਜਬੂਰੀ ਹੋ ਗਈ ਢੀਂਡਸਾ ਸਾਹਿਬ ਦੀ ਟਿਕਟ ਕੱਟਣੀ। ਕਿਵੇਂ ਦੇਖਦੇ
ਦੇਖੋ ਜੀ, ਉਹ ਸੁਖਬੀਰ ਜੀ ਦਾ ਜਦੋਂ ਅਸੀਂ ਅਕਾਲੀ ਦਲ ਸਾਡਾ ਸੰਯੁਕਤ ਹੈਗਾ ਸੀ, ਅਸੀਂ ਅਲੱਗ ਸੀਗੇ ਪਹਿਲਾਂ, ਤੇ ਉਹ ਤਾਂ ਸਾਡੇ ਖਿਲਾਫ ਪਹਿਲੇ ਹੀ ਸੀਗੇ ਜਿਹੜੇ ਇੰਚਾਰਜ ਸੀ, ਹਲਕਾ ਇੰਚਾਰਜ ਸੀ, ਕਿਉਂਕਿ ਅਸੀਂ ਉਹਨਾਂ ਦੇ ਖਿਲਾਫ ਚੋਣਾਂ ਵੀ ਲੜੀਆਂ ਨੇ।
ਸੋ ਇਸ ਕਰਕੇ ਉਹਦਾ ਵੈਸੇ ਸੁਭਾਵਿਕ ਹੀ ਸੀ ਕਿ ਉਹਨਾਂ ਨੇ ਝੂੰਦਾ ਸਾਹਿਬ ਦੇ ਹੱਕ 'ਚ ਕਹਿਣਾ ਸੀ। ਇਹੀ ਕਾਰਨ ਹੈ ਕਿ ਉਹਨਾਂ ਨੇ ਝੂੰਦਾ ਸਾਹਿਬ ਦੇ ਹੱਕ 'ਚ ਕਿਹਾ ਤੇ ਅਸੀਂ ਉਹਨਾਂ ਦੇ ਖਿਲਾਫ ਚੋਣਾਂ ਲੜੀਆਂ ਤੇ ਵਿਰੋਧ ਹੁੰਦੀ ਹੈ ਜਦੋਂ ਪਾਰਟੀ ਦੇ ਵਿੱਚ। ਜਦੋਂ ਅਕਾਲੀ ਦਲ ਸੰਯੁਕਤ ਤੇ ਅਕਾਲੀ ਦਲ ਬਾਦਲ ਇੱਕ ਹੋ ਗਏ ਸੀਗੇ ਤੇ ਹੁਣ ਸੁਖਬੀਰ ਬਾਦਲ ਜੀ ਨੂੰ ਸੋਚਣਾ ਚਾਹੀਦਾ ਸੀ ਵੀ ਐਡਾ ਵੱਡਾ ਚਿਹਰਾ ਹੈ, ਪ੍ਰਵਿੰਦਰ ਜੀ ਜਿੱਤਣ ਦੇ ਤਕਰੀਬਨ ਲੜਾਈ ਦੇ ਵਿੱਚ, ਫਾਈਟ ਦੇ ਵਿੱਚ ਪੂਰੇ ਸੀ, ਵੀ ਉਹਨਾਂ ਨੇ ਟਿਕਟ ਪ੍ਰਵਿੰਦਰ ਜੀ ਨੂੰ ਬਣਦੀ ਸੀ। ਹਲਕਾ ਇੰਚਾਰਜਾਂ ਦਾ ਵਿਰੋਧ ਕਰਨੀ ਸੀ, ਜਦੋਂ ਹਲਕਾ ਇੰਚਾਰਜਾਂ ਦੇ ਅਸੀਂ ਵਿਰੁੱਧ ਚੱਲੇ ਹੋਏ ਪਹਿਲਾਂ।
ਜਦੋਂ ਗਠਬੰਧਨ ਹੋਇਆ ਦੋਨੋਂ ਪਾਰਟੀਆਂ, ਦੋਨੋਂ ਧੜਿਆਂ ਦਾ, ਕੀ ਉਦੋਂ ਕੋਈ ਤੁਹਾਨੂੰ ਸੁਣਨ ਚ ਆਈ ਹੋਵੇ ਕੋਈ ਕਨਸੋ ਵੀ ਕੀ ਕੋਈ ਟਿਕਟ ਦੀ ਜਾਂ ਕੋਈ ਜੈਸ ਹੋਈ ਸੀ?
ਹਾਂਜੀ।
ਹਾਂ, ਹੋਈ ਸੀ।
ਸਾਰੇ ਜ਼ਿਲ੍ਹੇ ਦੀ ਇਹੋ ਹੀ ਸੀਗੀ ਵੀ ਜ਼ਿਲ੍ਹਾ ਜਿਵੇਂ ਤੁਸੀਂ ਕਹੋਗੇ ਜੀ, ਪਹਿਲਾਂ ਵੀ ਤਕਰੀਬਨ ਤਿੰਨੇ ਜ਼ਿਲ੍ਹੇ ਢੀਂਡਸਾ ਸਾਹਿਬ ਦੇ ਹਿਸਾਬ ਨਾਲ ਚੱਲਦੇ ਸੀਗੇ, ਸੰਗਰੂਰ, ਬਰਨਾਲਾ ਤੇ ਆਪਣਾ ਮਲੇਰਕੋਟਲਾ। ਤੇ ਉਹਨਾਂ ਨੂੰ ਇਹ ਹੋਈ ਸੀ ਵੀ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਵੇਂ ਤੁਸੀਂ ਕਹੋਗੇ ਉਸ ਤਰ੍ਹਾਂ ਹੋਊਗਾ।
ਹੁਣ ਜਿਹੜਾ ਤੁਸੀਂ ਆਪਾਂ ਗੱਲ ਕਰੀਏ, ਬਾਰ-ਬਾਰ ਜਿਹੜਾ ਸ਼ਕਤੀ ਪ੍ਰਦਰਸ਼ਨ ਹੈ ਢੀਂਡਸਾ ਸਮਰਥਕਾਂ ਵੱਲੋਂ ਕੀਤਾ ਜਾਂਦਾ ਹੈ, ਕਰੀਬ 2 ਜਾਂ 3 ਮੀਟਿੰਗਾਂ ਸੰਗਰੂਰ ਦੇ ਵਿੱਚ ਹੋ ਗਈਆਂ, ਆਉਣ ਵਾਲੇ ਦਿਨਾਂ ਵਿੱਚ ਬਰਨਾਲਾ ਤੇ ਮਲੇਰਕੋਟਲਾ ਵੀ ਹੋਣ ਜਾ ਰਹੀ ਹੈ। ਕਿਸ ਤਰ੍ਹਾਂ ਦਾ ਹੁੰਗਾਰਾ ਹੈ ਜਿਹੜਾ ਵਰਕਰਾਂ ਦਾ ਜਾਂ ਵਰਕਰਾਂ ਦਾ ਕਿਸ ਤਰ੍ਹਾਂ ਦਾ ਰੁਖ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੂਗਾ?
ਦੇਖੋ ਜੀ, ਵਰਕਰਾਂ ਦੇ ਵਿੱਚ ਨਾ ਉਤਸ਼ਾਹ ਬਹੁਤ ਸੀ ਪ੍ਰਵਿੰਦਰ ਜੀ ਦੀ ਚੋਣ ਨੂੰ ਲੈ ਕੇ, ਕਿਉਂਕਿ ਪ੍ਰਵਿੰਦਰ ਜੀ ਦੀ ਚੋਣ ਨੂੰ ਲੈ ਕੇ ਅਸੀਂ ਨੇ ਨਾ ਪਿੰਡਾਂ ਦੇ ਵਿੱਚ ਕੰਪੇਨ ਆਪਣੀ ਸ਼ੁਰੂ ਕਰ ਚੁੱਕੇ ਸੀਗੇ, ਜਿੰਨੇ ਸਾਰੇ ਅਸੀਂ ਉਹਨਾਂ ਦੇ ਸਮਰਥਕ ਹਾਂ।
ਟਿਕਟ ਮਿਲਣ ਤੋਂ ਪਹਿਲਾਂ ਹੀ ਕਰਤੀ ਸੀ।
ਪਹਿਲੇ ਸਾਨੂੰ ਯਕੀਨ ਸੀਗਾ ਵੀ ਪੂਰਾ ਵੀ ਟਿਕਟ ਤਾਂ ਸਾਨੂੰ ਕਲੀਅਰ ਹੈ ਜੀ, ਤੇ ਇਸ ਕਰਕੇ ਅਸੀਂ ਕੰਪੇਨ ਸ਼ੁਰੂ ਕਰਤੀ। ਉੱਪਰੋਂ ਜਿਵੇਂ ਕਹਿ ਦਈਏ ਜੀ ਵੀ ਸਾਡੇ ਨਾਲ ਵਿਸ਼ਵਾਸਘਾਤ ਕਰਤਾ ਵਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਉਹਨਾਂ ਨੇ ਸਾਨੂੰ ਟਿਕਟ ਨਹੀਂ ਦਿੱਤੀ। ਫਿਰ ਵਰਕਰਾਂ ਦੇ ਵਿੱਚ ਗੁੱਸਾ ਤਾਂ ਇੰਨਾ ਜੀ ਬਸ ਇੱਕ ਦੱਸ ਨਹੀਂ ਸਕਦੇ, ਪਾੜ ਕੇ ਕਾਲਜਾ, ਬਹੁਤ ਜ਼ਿਆਦਾ ਗੁੱਸਾ ਵਰਕਰਾਂ ਦੇ ਵਿੱਚ। ਤਾਂ ਕਰਕੇ ਵਰਕਰ ਨੇ ਜਿਹੜੇ ਉਹ ਆਪਦੇ ਮਨ ਦੇ ਬਲਬਲੇ ਸਾਂਝੇ ਕਰਨ ਵਾਸਤੇ ਪਰਿਵਾਰ ਨਾਲ ਢੀਂਡਸਾ ਸਾਹਿਬ ਲਵੇ ਪਹੁੰਚਦੇ ਨੇ। ਉਹ ਤਾਂ ਚਲੋ ਢੀਂਡਸਾ ਸਾਹਿਬ ਸਾਨੂੰ ਸ਼ਾਂਤ ਕਰੀ ਜਾਂਦੇ ਨੇ, ਅਸੀਂ ਤਾਂ ਵਰਕਰ ਦਾ ਬਹੁਤ ਜ਼ਿਆਦਾ ਗੁੱਸੇ 'ਚ।
ਹੁਣ ਤੁਹਾਨੂੰ ਕਿਵੇਂ ਕਿਉਂ ਲੱਗਦਾ ਹੈਗਾ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਉਤਾਰੇ ਗਏ ਨੇ, ਉਹਨਾਂ ਦਾ ਕਿਸ ਤਰ੍ਹਾਂ ਦਾ ਹੁੰਗਾਰਾ ਪਿੰਡਾਂ ਦੇ ਵਿੱਚ ਜਾਂ ਆਪਣੇ ਖਾਸ ਕਰ ਦਿੜਬੇ ਹਲਕੇ ਦੇ ਵਿੱਚ?
ਦੇਖੋ ਜੀ, ਉਹਦਾ ਢੀਂਡਸਾ ਸਾਹਿਬ ਨੇ ਉਹਨਾਂ ਨੂੰ ਪਹਿਲਾਂ ਆਜ਼ਾਦ ਐਮਐਲਏ ਜਿੱਤਿਆ ਸੀ ਝੂੰਦਾ ਸਾਹਿਬ ਨੂੰ।
ਝੂੰਦਾ ਸਾਹਿਬ ਨੂੰ।
ਤੇ ਉਦੋਂ ਪਹਿਲੀ ਗੱਲ ਤਾਂ ਆਪਣਾ ਝੂੰਦਾ ਸਾਹਿਬ ਨੇ ਢੀਂਡਸਾ ਸਾਹਿਬ ਦਾ ਵਿਰੋਧ ਨਹੀਂ ਕਰਨਾ ਸੀ, ਕਿਉਂਕਿ ਉਹਨਾਂ ਨੇ ਬੂਟਾ ਲਾਇਆ ਸੀ, ਉਹਦਾ ਇੱਕ ਬਰਾਬਰ ਦੇ ਸ਼ਰੀਕ ਬਣ ਕੇ ਖੜ ਗਏ। ਤੇ ਉਦੋਂ ਬਾਅਦ ਦੇ ਵਿੱਚ ਜਿਹੜੀ <clears throat> ਗੱਲ ਚੱਲੀ ਹੈ, ਤੁਸੀਂ ਹਲਕੇ ਦਿੜਬੇ ਦੀ ਗੱਲ ਕਰਦੇ ਹੋ ਜਾਂ ਸਾਰੇ ਹਲਕਿਆਂ ਦੇ ਵਿੱਚ ਝੂੰਦਾ ਸਾਹਿਬ ਦਾ ਐਡਾ ਆਧਾਰ ਨਹੀਂ ਹੈਗਾ ਜਿੱਡਾ ਕਿ ਸਰਦਾਰ ਪ੍ਰਵਿੰਦਰ ਸਿੰਘ ਜੀ ਇੱਕ ਨਰਮ ਦਰਵੇਸ਼ ਆਗੂ ਨੇ ਤੇ ਉਹ ਮੰਤਰੀ ਵੀ ਰਹਿ ਚੁੱਕੇ ਨੇ ਪਹਿਲਾਂ ਸਰਕਾਰ ਦੇ ਵਿੱਚ। ਉਹਨਾਂ ਦਾ ਬਹੁਤ ਵੱਡਾ ਕੱਦ ਸੀਗਾ, ਜਿੱਤਣ ਦੇ ਤਕਰੀਬਨ ਜਿੱਦੇ ਜਿੱਦੀ ਸੀਟ ਇਹ ਸੁਖਬੀਰ ਬਾਦਲ ਜੀ ਨੇ ਆਪਦੇ ਆਪ ਹਰਾਈ।
ਨਹੀਂ, ਜੇਕਰ ਇਹ ਵੱਡੇ ਆਗੂ ਸੀ, ਉਹ ਵੀ ਭਾਵੇਂ ਕਿ ਉਹਨਾਂ ਦਾ ਆਪਣਾ ਹਲਕਾ ਫਤਿਹਗੜ੍ਹ ਸਾਹਿਬ ਲੋਕ ਸਭਾ ਦੇ ਵਿੱਚ ਪੈਂਦਾ ਹੈ ਅਮਰਗੜ੍ਹ ਝੂੰਦਾ ਸਾਹਿਬ ਦਾ, ਪਰ ਉਹ ਵੀ ਜ਼ਿਲ੍ਹਾ ਪ੍ਰਧਾਨ ਰਹੇ ਨੇਗੇ, ਝੂੰਦਾ ਕਮੇਟੀ ਬਣਾਈ ਗਈ ਹੈ, ਉਹ ਵੀ ਵੱਡੇ ਕੱਦ ਦੇ ਆਗੂ ਨੇਗੇ।
ਹੋ ਸਕਦਾ ਜੀ ਝੂੰਦਾ ਕਮੇਟੀ ਦੀ ਰਿਪੋਰਟ ਏ, ਉਹਨਾਂ ਨੇ ਕਹਿਤਾ ਵੀ ਨਹੀਂ ਮੈਂ ਜਨਤਕ ਕਰ ਦੂੰ, ਨਹੀਂ ਮੈਨੂੰ ਟਿਕਟ ਦਿਓ। ਹੋ ਸਕਦਾ ਸੁਖਬੀਰ ਜੀ ਨੇ ਇਹ ਉਹਦੇ ਵਿੱਚ ਦੇਤੀ ਹੋਵੇ, ਦਬਾਅ ਦੇ ਵਿੱਚ ਟਿਕਟ ਦੇਤੀ ਹੋਵੇ, ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਕੋਈ ਉਹਨਾਂ ਦਾ। ਅਸੀਂ ਤਾਂ ਇੱਧਰ ਆਪਣੇ ਦੇਖ ਲਓ, ਤੁਸੀਂ ਆਮ ਲੋਕਾਂ ਨੂੰ ਪੁੱਛ ਕੇ ਦੇਖ ਲਓ ਵੀ ਇਕਬਾਲ ਝੂੰਦਾ ਕੌਣ ਨੇ, ਆਪਣੇ ਹਲਕਿਆਂ ਦੇ ਵਿੱਚ ਤਾਂ ਕੋਈ ਜਾਣਦਾ ਨਹੀਂ ਹੈਗਾ ਉਹਨਾਂ ਨੂੰ।
ਨਹੀਂ, ਹਲਕਾ ਇੰਚਾਰਜ ਵੱਲੋਂ ਖਾਸ ਕਰਕੇ ਆਪਣੇ ਹਲਕੇ ਦੀ ਵੀ ਜਾਂ ਕਰ ਜੇ ਵੱਖ-ਵੱਖ ਬਾਕੀ ਹਲਕਾ ਇੰਚਾਰਜਾਂ ਵੱਲੋਂ ਵੀ ਮੀਟਿੰਗਾਂ ਨੇ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ ਨੇਗੀਆਂ, ਵੱਡੇ ਇਕੱਠ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਕੀਤੇ ਜਾ ਰਹੇ ਨੇਗੇ।
ਬਾਕੀ ਦੇਖੋ ਜੀ, ਆਪਣੇ ਹਲਕਾ ਇੰਚਾਰਜ ਦੀ ਗੱਲ ਰਹਿ ਗਈ, ਜਿੱਥੇ ਤੁਸੀਂ ਉਹਨਾਂ ਨਾਲ ਵੀ ਇੰਟਰਵਿਊ ਕਰ ਲਿਓ। ਉਹ ਤਾਂ ਮੈਨੂੰ ਲੱਗਦੀ ਹੈ ਵਜ੍ਹਾ ਵੀ ਜਿੱਥੇ ਨਾ ਪਿੰਡ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਤਾਂ ਬੂਥ ਵੀ ਨਹੀਂ ਲੱਗਣੇ ਹੈਗੇ। ਜਿੱਥੇ ਤੱਕ ਸਾਡਾ ਵਿਚਾਰ ਹੈ ਵੀ ਅਕਾਲੀ ਦਲ ਦੇ ਕਈ ਪਿੰਡਾਂ ਦੇ ਵਿੱਚ ਬੂਥ ਵੀ ਨਹੀਂ ਲੱਗਣੇ। ਕਈ ਪਿੰਡਾਂ ਦੇ ਵਿੱਚੋਂ ਕਿਸੇ ਪਿੰਡ 'ਚ ਵੋਟ 100 ਨਿਕਲੂਗੀ, ਕਿਸੇ 'ਚੋਂ 50 ਨਿਕਲੂਗੀ। ਤੁਸੀਂ ਦੇਖ ਲਿਓ, ਆਉਣ ਵਾਲੀ 4 ਤਰੀਕ ਨੂੰ ਤੁਹਾਨੂੰ ਪਤਾ ਲੱਗ ਜੂਗਾ। ਜਿਹੜਾ ਆਪਣੇ ਹਲਕਾ ਇੰਚਾਰਜ ਹੈ ਵਿਚਾਰਾ, ਉਹ ਕੱਲ੍ਹ ਆਇਆ, ਉਹ ਕਹਿੰਦਾ ਅਕਾਲੀ ਦਲ ਮੇਰਾ ਹੈ। ਹੁਣ ਜਿਹੜੇ 50-50 ਸਾਲ ਦੇ ਢੀਂਡਸਾ ਸਾਹਿਬ ਵਰਗੇ ਜਾਂ ਹੋਰ ਲੀਡਰ ਬੈਠੇ ਨੇ, ਉਹਨਾਂ ਨੂੰ ਕਿਵੇਂ ਇਗਨੋਰ ਕੀਤਾ ਜਾ ਸਕਦਾ ਹੈ? ਜਦੋਂ ਕਿ ਸਿਆਣੇ ਬਜ਼ੁਰਗ ਦੀ ਸਲਾਹ ਤੋਂ ਬਿਨਾਂ ਤਾਂ ਇੱਕ ਘਰ ਵੀ ਨਹੀਂ ਚੱਲਦਾ, ਇਹ ਤਾਂ ਫਿਰ ਵੀ ਕਿੱਡੀ ਵੱਡੀ ਪਾਰਟੀ ਹੈ। ਉਹਨਾਂ ਦੇ ਆਉਣ ਨਾਲ ਕੋਈ ਇਹ ਤਾਂ ਨਹੀਂ ਹੈਗਾ ਵੀ ਅਕਾਲੀ ਦਲ ਉਹਨਾਂ ਦੀ ਹੋ ਗਿਆ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਉਹਨਾਂ ਨੂੰ <clears throat> ਸਾਰਿਆਂ ਨੂੰ ਮਿਲ ਕੇ ਚੱਲਣਾ ਚਾਹੀਦਾ ਹੈ। ਜਿਹੜਾ ਆਪਣਾ ਹਲਕਾ ਇੰਚਾਰਜ ਹੈ, ਮੈਂ ਨਾਮ ਤਾਂ ਚਲੋ ਲੈ ਦੇਣਾ, ਗੁਲਜ਼ਾਰੀ ਜੀ ਨੇ, ਉਹਨਾਂ ਨੂੰ ਨਹੀਂ ਕਿਸੇ ਧੜੇਬੰਦੀ 'ਚ ਪੈਣਾ ਚਾਹੀਦਾ। ਉਹ ਕੰਡੇ ਬੀਜ ਰਹੇ ਨੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਇਹ ਨਹੀਂ ਕਹਿੰਦਾ ਵੀ ਉਹ ਕੋਈ ਸਿਆਣਪ ਵਾਲੀ ਗੱਲ ਕਰ ਰਹੇ ਨੇ ਇੱਕ ਤਰਫਾ ਕਰਕੇ। ਉਹਨਾਂ ਨੂੰ ਢੀਂਡਸਾ ਸਾਹਿਬ ਨਾਲ ਵੀ ਬਣਾ ਕੇ ਰੱਖਣੀ ਚਾਹੀਦੀ ਸੀ, ਝੂੰਦਾ ਸਾਹਿਬ ਨਾਲ ਵੀ ਬਣਾ ਕੇ ਰੱਖਣੀ ਚਾਹੀਦੀ ਸੀ। ਦੋਨੇ ਧੜੇ ਉਹਦੇ ਨਾਲ ਚੱਲਦੇ ਤਾਂ ਸੀਟ ਆਪਣੀ ਅੱਗੇ ਆ ਜਾਂਦੀ। ਹੁਣ ਅੱਗੇ ਉਹ ਆਪਦੇ ਵਾਸਤੇ ਕੰਡੇ ਬੀਜ ਲਏ ਜੀ ਉਹਨਾਂ ਨੇ।
ਨਹੀਂ, ਅੱਜ ਤੁਸੀਂ ਗੱਲ ਕਰ ਰਹੇ ਹੋ ਡਾਕਟਰ ਸਾਹਿਬ, ਪਹਿਲਾਂ ਜਦੋਂ ਗੁਲਜ਼ਾਰੀ ਜੀ ਨੂੰ ਟਿਕਟ ਦਵਾਈ ਹੈ, ਜਦ ਵੀ ਤਾਂ ਢੀਂਡਸਾ ਸਾਹਿਬ ਲੈ ਕੇ ਆਏ ਨੇ ਮੈਦਾਨ ਦੇ ਵਿੱਚ, ਉਹ ਤਾਂ ਇੱਕ ਅੰਤਰਰਾਸ਼ਟਰੀ ਖਿਡਾਰੀ ਸੀ, ਉਹ ਕਹਿੰਦੇ ਸਾਨੂੰ ਕੀ ਲੋੜ ਪੈਂਦੀ ਸੀ ਰਾਜਨੀਤੀ ਦੀ।
ਫਿਰ ਉਹ ਚੱਲਦੇ ਨਾ ਜੀ ਹਿਸਾਬ ਨਾਲ ਚੱਲੀ ਜਾਂਦੇ, ਆਪਦੇ ਤਰੀਕੇ ਨਾਲ ਚੱਲੀ ਜਾਂਦੇ, ਜਿੱਤ ਜਾਂਦੇ। ਪਿਛਲੀ ਵਾਰ ਦੇਖੋ ਅਸੀਂ ਨੇ ਕਿੰਨਾ ਜ਼ੋਰ ਲਾਇਆ ਉਹਨਾਂ ਨੂੰ ਜਿਤਾਉਣ ਤੇ। ਜਦੋਂ ਪਿਛਲੀ ਵਾਰ ਇਲੈਕਸ਼ਨ ਹੋਈ, ਅਕਾਲੀ ਦਲ ਇਕੱਠਾ ਸੀ, ਉਹਨਾਂ ਨੇ ਸਾਡੇ ਤੇ ਐਲੀਗੇਸ਼ਨ ਲਾਤਾ ਵੀ ਇਹਨਾਂ ਨੇ ਸਾਨੂੰ ਹਰਾਇਆ ਜੀ। ਅਸੀਂ ਜਦੋਂ ਕਿ ਹਾਲਾਂਕਿ ਅਸੀਂ ਆਪਣੀ ਜੇਬ ਚੋਂ ਪੈਸੇ ਵੀ ਲਾਏ ਨੇ। ਇਹ ਗੱਲ ਅਸੀਂ ਕਹਿੰਦੇ ਹਾਂ ਵੀ ਰੋਡ ਸ਼ੋਅ ਜਦੋਂ ਹੋਇਆ, ਅਸੀਂ ਜਿਹੜਾ ਗੱਡੀਆਂ ਦੇ ਵਿੱਚ, ਮੋਟਰਸਾਈਕਲਾਂ ਦੇ ਵਿੱਚ ਪੈਟਰੋਲ ਪਾਇਆ, ਮੈਂ ਆਪਣੀ ਜੇਬ ਚੋਂ ਵੀ ਪਵਾਇਆ, ਜਿਹੜਾ ਆਪਣੇ ਏਰੀਏ ਦੇ ਵਿੱਚੋਂ, ਹਲਕੇ ਦੇ ਵਿੱਚੋਂ ਕਾਫਲਾ ਗਿਆ। ਇਹ ਗੱਲ ਮੈਂ ਮੂੰਹ ਤੇ ਵੀ ਕਹਿ ਸਕਦਾ, ਜਿੱਥੇ ਮੇਰੇ ਤੋਂ ਮਰਜ਼ੀ ਕਹਾ ਲਓ, ਵੀ ਸਾਨੂੰ ਉਹ ਕਾਲੀਆਂ ਭੇਡਾਂ ਕਹਿੰਦੇ ਨੇ ਜੀ, ਉਹ ਫਿਰ ਦੇਖੋ ਕਿਵੇਂ ਜਿੱਤਣਗੇ। ਆਉਣ ਵਾਲਾ ਸਮਾਂ ਤੁਹਾਨੂੰ ਪਤਾ ਹੀ ਹੈ ਫਿਰ ਅੱਜ ਕੱਲ੍ਹ ਕੌਣ ਕਹਾਉਂਦਾ ਕਿਸ ਤੋਂ ਜੀ। ਇੱਕ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ ਹੋਵੇ, ਉਹਨੂੰ ਉਲਟਾ ਆਪਾਂ ਐਲੀਗੇਸ਼ਨ ਲਾਈਏ ਵੀ ਇਹਨਾਂ ਨੇ ਸਾਨੂੰ ਹਰਾਇਆ ਹੈ। ਹਾਰ ਜਿੱਤ ਤਾਂ ਦੇਖੋ ਬਣੀ ਆਈ, 1600 ਵੋਟ ਤੇ ਹਾਰੇ ਨੇ ਸਿਰਫ। 1600 ਵੋਟ ਤੇ ਹਾਰਨਾ ਕੋਈ ਬਾਹਲੀ ਵੱਡੀ ਕੋਈ ਹਾਰ ਨਹੀਂ। ਸਾਰੀ ਪਾਰਟੀ ਹੈ ਜਿਹੜੀ ਉਸ ਸਮੇਂ ਦੇ ਵਿੱਚ ਕੋਈ 20,000 ਤੇ ਹਾਰਿਆ ਹੈ, ਕੋਈ 10,000 ਤੇ ਹਾਰਿਆ ਹੈ। ਤੇ ਇਸ ਕਰਕੇ ਜੇ ਗੁਲਜ਼ਾਰੀ ਜੀ ਨੂੰ ਅਸੀਂ ਨੇ ਉਹਨਾਂ ਦਾ ਸਮਰਥਨ ਕੀਤਾ ਤਾਂ ਉਹਨਾਂ ਨੂੰ ਇੰਨੀਆਂ ਵੋਟਾਂ ਪਈਆਂ, ਨਹੀਂ ਇਸ ਵਾਰ ਨਾ ਪੈ ਗਈਆਂ। ਇਸ ਵਾਰ ਦੇਖ ਲੈਂਦੇ ਵੀ ਕਿੰਨਾ ਕੁ ਹਾਲ ਵਧੀਆ ਰਿਹਾ। ਇਸ ਵਾਰ ਅਸੀਂ ਨੇ ਵਿਰੋਧ ਕੀਤਾ ਹੈ। ਇਸ ਵਾਰ ਦੇਖ ਲੈਂਦੇ ਵੀ ਕਿੰਨਾ ਕੁ ਹਾਲ ਵਧੀਆ ਰਿਹਾ। ਅੱਗੇ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿੰਨਾ ਕੁ ਹਾਲ ਵਧੀਆ ਰਹੂਗਾ ਉਹਨਾਂ ਦਾ।
ਜਿਹੜੇ ਲੋਕ ਸਭਾ ਦੀ ਜੇਕਰ ਆਪਾਂ ਗੱਲ ਕਰੀਏ, ਲੋਕ ਸਭਾ ਦੇ ਹਾਲਾਤ ਤੁਸੀਂ ਅੱਜ ਦੇ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਹੈ, ਪੇਂਡੂ ਪਾਰਟੀ ਆ ਉਹ, ਕਿਸਾਨ ਵਰਗ ਵੱਡੀ ਤਬਕੇ ਆ, ਵੱਡੀ ਤਾਦਾਦ ਦੇ ਵਿੱਚ ਜਿਹੜਾ ਉਹਨਾਂ ਨਾਲ ਜੁੜਿਆ ਹੋਇਆ। ਪਿੰਡਾਂ ਦੇ ਹਾਲਾਤ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਨੌਜਵਾਨ ਵਰਗ ਨੂੰ ਰਿਪਰੈਜ਼ੈਂਟ ਕਰਦੇ ਰਹੇ ਹੋਵੋਗੇ, ਬਹੁਤ ਸਾਰੇ ਅਹੁਦਿਆਂ ਤੇ ਤੁਸੀਂ ਯੂਥ ਅਕਾਲੀ ਦਲ ਦੇ ਰਹੇ ਹੋਵੋਗੇ। ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਨੌਜਵਾਨ? ਬਾਦਲ ਸਾਹਿਬ ਕਹਿ ਰਹੇ ਨੇ ਕਿ ਵੱਡੀ ਪੱਧਰ ਤੇ ਨੌਜਵਾਨ ਪਾਰਟੀ ਨਾਲ ਜੁੜ ਰਹੇ ਨੇ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਨੌਜਵਾਨ ਇੱਕ ਜਿਹੜੇ ਹਰਿਆਵਲ ਦਸਤਾ ਹੁੰਦਾ ਹੈ, ਯੂਥ ਵਿੰਗ ਲਵੇ ਪਹਿਲੀ ਗੱਲ ਤਾਂ ਕੋਈ ਪਾਵਰ ਹੀ ਨਹੀਂ ਹੈਗੀ, ਪਾਵਰ ਹੀ ਨਹੀਂ ਰਹੀ ਹੈਗੀ। ਕੋਈ ਜਣੇ ਖਣੇ ਨੂੰ ਚੱਕ ਕੇ ਕਿਸੇ ਨੂੰ ਕੁਛ ਬਣਾਤਾ, ਕਿਸੇ ਨੂੰ ਕੁਛ ਬਣਾਤਾ, ਇਹ ਨਹੀਂ ਹੁੰਦਾ ਹੈਗਾ। ਉਹ ਸਨਮਾਨਜਨਕ ਅਹੁਦੇ ਚਾਹੀਦੇ ਨੇ, ਸਨਮਾਨਜਨਕ ਲੋਕਾਂ ਨੂੰ ਚਾਹੀਦੇ ਨੇ ਉਹ ਜਿਹੜੇ ਜਿਹੜੇ ਅਹੁਦੇਦਾਰੀਆਂ ਨੇ। ਤੇ ਉਦੋਂ ਬਾਅਦ ਦੇ ਵਿੱਚ ਜਿਹੜੀ ਰਹੀ ਗੱਲ ਯੂਥ ਦੀ, ਯੂਥ ਹਲੇ ਕਿਸੇ ਪਾਸੇ ਨਹੀਂ ਤੁਰਿਆ ਹੈਗਾ। ਯੂਥ ਜਦੋਂ ਤੁਰ ਪਿਆ, ਤੁਹਾਨੂੰ ਪਤਾ ਲੱਗ ਜੂਗਾ ਆਪੇ। ਹਲੇ ਜਿਹੜੀ ਹਵਾ ਹੈ ਉਹ ਖਾਸ ਤੌਰ ਤੇ ਕਿਸੇ ਪਾਰਟੀ ਦੇ ਹੱਕ 'ਚ ਵੀ ਨਹੀਂ ਚੱਲੀ ਹੋਈ ਹੈਗੀ, ਨਾ ਅਕਾਲੀ ਦਲ ਦੇ, ਨਾ ਕਾਂਗਰਸ ਦੇ, ਨਾ ਆਮ ਆਦਮੀ ਦੇ, ਕੋਈ ਇੱਕ ਇਹੋ ਜਿਹਾ ਕੋਈ ਉਹ ਨਹੀਂ ਹੈਗਾ। ਤੇ ਮੈਂ ਤਾਂ ਬਾਦਲ ਸਾਹਿਬ ਨੂੰ ਦੇਖੋ ਮੈਂ ਬੇਨਤੀ ਕਰਦਾ ਨਿੱਜੀ ਤੌਰ ਤੇ ਵੀ ਵੱਡੇ ਬਾਦਲ ਸਾਹਿਬ ਵਾਲੀਆਂ ਜਿਹੜੀਆਂ ਰਣਨੀਤੀਆਂ ਨੇ ਉਹ ਅਪਣਾ ਕੇ ਪਾਰਟੀ ਨੂੰ ਅੱਗੇ ਲੈ ਕੇ ਜਾਣ, ਨਾ ਕਿ ਡਿਕਟੇਟਰਸ਼ਿਪ ਕਰਨ। ਡਿਕਟੇਟਰਸ਼ਿਪ ਤਾਂ ਅੱਗੇ ਰਾਜੇ ਕਰਦੇ ਹੁੰਦੇ ਸੀਗੇ, ਅੱਗੇ ਤਾਂ ਬਿਨਾਂ ਵੋਟਾਂ ਤੋਂ ਰਾਜ ਹੁੰਦਾ ਸੀ, ਹੁਣ ਤਾਂ ਲੋਕ ਰਾਜ ਹੈ, ਲੋਕਾਂ ਨੇ ਵੋਟਾਂ ਪਾ ਕੇ ਬਣਾਉਣਾ। ਹੁਣ ਡਿਕਟੇਟਰਸ਼ਿਪ ਥੋੜੀ ਚੱਲੂਗੀ। ਹੁਣ ਤਾਂ ਜੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ, ਜਿਵੇਂ ਢੀਂਡਸਾ ਸਾਹਿਬ ਨੇ, ਭੂੰਦੜ ਸਾਹਿਬ ਨੇ, ਆਪਣੇ ਮਲੂਕਾ ਸਾਹਿਬ ਨੇ, ਸਾਰੇ ਜਿੰਨੇ ਪਾਰਟੀ ਦੇ ਪੁਰਾਣੇ ਵਰਕਰ ਨੇ, ਲੀਡਰ ਸਾਹਿਬਾਨ ਨੇ, ਜਿਨ੍ਹਾਂ ਨੇ ਜੇਲ੍ਹਾਂ ਵੀ ਕੱਟੀਆਂ ਹੋਈਆਂ ਨੇ, ਕੁਰਬਾਨੀਆਂ ਦਿੱਤੀਆਂ ਹੋਈਆਂ ਨੇ, ਉਹਨਾਂ ਦਾ ਆਦਰ ਸਤਿਕਾਰ ਕਰਨਾ ਬਣਦਾ। ਸੁਖਬੀਰ ਜੀ ਉਹਨਾਂ ਨੂੰ ਨਾਲ ਲੈ ਕੇ ਚੱਲਣ, ਇਸ ਤਰ੍ਹਾਂ ਤਾਂ ਪਾਰਟੀ ਖਤਮ ਹੋ ਜੂਗੀ ਜੀ।
ਜੇਕਰ ਹੁਣ ਡਾਕਟਰ ਸਾਹਿਬ ਆਪਾਂ ਗੱਲ ਕਰੀਏ ਲੋਕ ਸਭਾ ਦੀਆਂ ਸੰਗਰੂਰ ਦੀ, ਤੁਸੀਂ ਹੁਣ ਫਿਰ ਜਿਹੜੇ ਢੀਂਡਸਾ ਸਮਰਥਕਾਂ ਤੇ ਜਿਹੜਾ ਇਹ ਦਾਰੋਮਦਾਰ ਟਿਕਿਆ ਹੋਇਆ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਕਿਉਂਕਿ ਫੈਸਲਾ ਕੁੰਨ ਜਿਹੜੀ ਢੀਂਡਸਾ ਅਕਾਲੀ ਦਲ ਦੀ ਵੋਟ ਆ ਉਹ ਤਾਂ ਹੈਗੀ ਹੈ, ਜਿਹੜੀ ਢੀਂਡਸਾ ਸਮਰਥਕਾਂ ਦੀ ਵੋਟ ਹੈ, ਸੋਸ਼ਲ ਮੀਡੀਆ ਤੇ ਬਾਜ਼ਾਰ ਗਰਮ ਹੈ ਵੀ ਜਿਹੜੀ ਜਿੱਤ ਹੈਗੀ ਕਿਸੇ ਵੀ ਉਮੀਦਵਾਰ ਦੀ ਉਹ ਤੇ ਟਿਕੀ ਹੋਈ ਹੈ। ਫਿਰ ਇਹ ਜਿਹੜਾ ਊਠ ਹੈ ਵੋਟਾਂ ਵਾਲਾ, ਇਹ ਕਿੱਧਰ ਬੈਠੂਗਾ ਜਾ ਕੇ?
ਦੇਖੋ ਜੀ, ਵੋਟਾਂ ਵਾਲੇ ਊਠ ਦੀ ਵੀ ਤੁਹਾਨੂੰ ਗੱਲ ਦੱਸਦੇ ਆ ਤੇ ਸੁਖਬੀਰ ਜੀ ਆਪ ਆ ਕੇ ਜਿੱਤਿਆ ਲੈਣ ਜੀ। ਹੁਣ ਉਹਨਾਂ ਨੇ ਟਿਕਟ ਦਿੱਤੀ ਹੈ ਢੀਂਡਸਾ ਸਾਹਿਬ ਨੂੰ, ਬਿਨਾਂ ਪੁੱਛੇ ਤੋਂ ਟਿਕਟ ਦਿੱਤੀ ਹੈ ਉਹਨਾਂ ਨੇ ਇਕਬਾਲ ਚੁੰਨਾ ਜੀ ਨੂੰ। ਦੇਖੋ, ਬਹੁਤ ਸਾਡੇ ਸਤਿਕਾਰਯੋਗ ਨੇ ਚੁੰਨਾ ਸਾਹਿਬ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਆਪ ਆ ਕੇ ਜਿੱਤਿਆ ਲੈਣ, ਉਹਨੂੰ ਪਤਾ ਲੱਗ ਜਾਊਗਾ ਵੀ ਢੀਂਡਸਾ ਸਾਹਿਬ ਤੋਂ ਬਿਨਾਂ ਜਿੱਤਦੇ ਨੇ ਕਿ ਨਹੀਂ ਜਿੱਤਦੇ। ਜਿਹੜਾ ਸਾਡੀ ਰਹੀ ਗੱਲ ਸਾਡੀ ਵੋਟਾਂ ਦੀ ਵੀ ਅਸੀਂ ਕਿਸ ਪਾਰਟੀ ਦਾ ਸਮਰਥਨ ਕਰਦੇ ਹਾਂ, ਉਹ ਹੋਊਗਾ ਜੀ ਜਿਹੜਾ ਸਾਨੂੰ ਦੇਖੋ ਕੈਂਡੀਡੇਟ ਚੰਗਾ ਲੱਗੂ, ਅਸੀਂ ਉਹਨੂੰ ਵੋਟ ਪਾ ਦਾਂਗੇ। ਜਿਹੜਾ ਸਾਨੂੰ ਐਂ ਲੱਗੂਗਾ ਵਧੀਆ ਇਮਾਨਦਾਰ ਕੈਂਡੀਡੇਟ ਹੈ, ਉਹਨੂੰ ਅਸੀਂ ਵੋਟ ਪਾ ਦਾਂਗੇ। ਪਾਵਾਂਗੇ ਅਸੀਂ ਸਾਰੇ ਇਕੱਠੇ, ਜਿੰਨਾ ਸਾਡਾ ਢੀਂਡਸਾ ਧੜਾ ਹੈ ਸਾਰਾ, ਅਸੀਂ ਇੱਕ ਪਾਸੇ ਵੋਟ ਪਾਵਾਂਗੇ।
ਤੁਸੀਂ ਕੀ ਕਾਰਨ ਮੰਨਦੇ ਹੋ ਵੀ ਪਰਵਿੰਦਰ ਜੀ ਦੀ ਟਿਕਟ ਕਿਉਂ ਕੱਟੀ ਗਈ ਹੈ? ਤੁਸੀਂ ਵੀ ਆਪਦਾ ਵਿਸ਼ਲੇਸ਼ਣ ਕਰਦੇ ਹੋਵੋਗੇ ਇੱਕ ਵੱਡੇ ਕੱਦ ਦੇ ਆਗੂ ਦੀ, ਕਿਉਂਕਿ ਇੱਕ ਇੱਕ ਸੀਟ ਪਾਰਟੀ ਨੂੰ ਚਾਹੀਦੀ ਹੈ ਜਿੱਤਣ ਲਈ, ਤਾਂ ਹੀ ਜੇ ਇੱਥੋਂ ਸੀਟਾਂ ਜਿੱਤਣਗੀਆਂ ਤਾਂ ਜਾ ਕੇ ਸੈਂਟਰ ਦੇ ਵਿੱਚ ਸਾਡੇ ਮੁੱਦਿਆਂ ਦੀ ਕੋਈ ਪਾਰਟੀ ਗੱਲ ਚੁੱਕ ਸਕੂਗੀ। ਸਾਡੀ ਮੰਨ ਲਓ ਇੱਕ ਸੂਬਾਈ ਪਾਰਟੀ ਹੈ, ਇਹ ਸੂਬੇ ਦੀ ਪਾਰਟੀ ਹੈ, ਇਹ ਪਾਰਟੀ ਨੂੰ ਮਜ਼ਬੂਤ ਕਰਨਾ ਪੰਜਾਬੀਆਂ ਦਾ ਮੰਨ ਲਓ ਕਹਿ ਰਹੇ ਨੇਗੇ ਵੀ ਜ਼ਰੂਰ ਚਾਹੀਦਾ। ਕਿਉਂ, ਕੀ ਕਾਰਨ ਹੈਗਾ ਤੁਸੀਂ ਕਹਿ ਰਹੇ ਹੋ ਪਾਰਟੀ ਨੇ ਸੀਟ ਹਰਾਤੀ?
ਦੇਖੋ ਜੀ, ਢੀਂਡਸਾ ਸਾਹਿਬ, ਸੁਖਦੇਵ ਸਿੰਘ ਢੀਂਡਸਾ ਜੀ ਦਾ ਜਿਹੜਾ ਕੈਰੀਅਰ ਹੈ, ਲੰਮੇ ਸਮੇਂ ਤੋਂ ਦੇਖੋ ਸਿਆਸਤ ਕਰਦੇ ਆ ਰਹੇ ਨੇ, ਉਹ ਬੇਦਾਗ ਚਿਹਰਾ ਹੈ। ਅੱਜ ਤੱਕ ਉਹਨਾਂ ਦੇ ਕੋਈ ਕਿਸੇ ਤਰ੍ਹਾਂ ਦਾ ਐਲੀਗੇਸ਼ਨ ਨਹੀਂ ਵੀ ਕਿਸੇ ਦਾ ਕੋਈ ਕਿਸੇ ਤਰ੍ਹਾਂ ਦਾ ਵੀ। ਸਰਦਾਰ ਪ੍ਰਵਿੰਦਰ ਸਿੰਘ ਜੀ ਢੀਂਡਸਾ ਚਾਰ ਪੰਜ ਵਾਰੀ ਐਮਐਲਏ ਜਿੱਤ ਚੁੱਕੇ ਨੇ, ਮੰਤਰੀ ਰਹੇ ਨੇ, ਪੀਡਬਲਯੂਡੀ ਦੇ ਮੰਤਰੀ ਰਹੇ ਨੇ, ਫਿਰ ਖਜ਼ਾਨਾ ਮੰਤਰੀ ਰਹੇ ਨੇ।
ਉਹਨਾਂ ਦਾ ਆਪਣੇ ਹਲਕੇ ਦੇ ਵਿੱਚ ਬਹੁਤ ਵੱਡਾ ਆਧਾਰ ਹੈ ਤੇ ਉਹ ਜਿੱਤ ਦੇ ਨੇੜੇ ਸੀਗੇ ਤਕਰੀਬਨ। ਸੁਖਬੀਰ ਬਾਦਲ ਜੀ ਨੇ ਸਰਵੇ ਵੀ ਕਰਾਏ ਨੇ, ਬਠਿੰਡੇ ਦਾ ਵੀ ਸਰਵੇ ਕਰਾਇਆ ਤੇ ਆਪਣੇ ਜ਼ਿਲ੍ਹੇ ਦਾ ਵੀ ਸਰਵੇ ਕਰਾਇਆ। ਦੇਖੋ, ਹੋ ਸਕਦਾ ਵੀ ਸੁਖਬੀਰ ਜੀ ਦੇ ਮਨ ਦੇ ਵਿੱਚ ਕੋਈ ਗੱਲ ਹੋਵੇ ਵੀ ਸੈਂਟਰ ਦੇ ਵਿੱਚ ਜਾਂ ਕੋਈ ਵਜ਼ੀਰੀ ਦੀ ਗੱਲ ਹੋਵੇ, ਕਿਸੇ ਤਰ੍ਹਾਂ ਦੀ ਗੱਲ ਉਹਨਾਂ ਦੇ ਮਨ ਦੇ ਵਿੱਚ ਹੋਵੇ। ਗੱਲ ਜ਼ਰੂਰ ਹੈ ਕੋਈ ਜਿਹੜੀ ਪ੍ਰਵਿੰਦਰ ਜੀ ਦੀ ਟਿਕਟ ਉਹਨਾਂ ਨੇ ਕੱਟੀ ਹੈ, ਕੋਈ ਆਪਦੇ ਡਰੋਂ ਕੱਟੀ ਹੈ, ਜਾਣੀ ਕਿ ਐ ਨਹੀਂ ਅਸੀਂ ਕਹਿੰਦੇ ਹੈਗੇ ਵੀ ਕੋਈ ਉਹਨਾਂ ਨੂੰ ਕੋਈ ਹੋਰ ਹੋਇਆ ਜਾਂ ਤਾਂ ਕੋਈ ਵੀ ਵਜ਼ੀਰੀ ਦਾ ਕੋਈ ਮਸਲਾ ਹੋਵੇ ਅੱਗੇ ਸੈਂਟਰ ਦੇ ਵਿੱਚ, ਹੋ ਸਕਦਾ ਹੈ ਉਹਨਾਂ ਨੇ ਆਪਦੀ ਵਾਈਫ ਨੂੰ ਜਿਤਾਉਣ ਦੇ ਵਾਸਤੇ, ਇਸ ਤਰ੍ਹਾਂ ਦਾ ਸਾਨੂੰ ਕੋਈ ਸ਼ੱਕ ਲੱਗਦਾ ਹੈ ਜ਼ਰੂਰ ਵੀ ਇਹਨਾਂ ਨੇ ਇਸ ਡਰੋਂ ਟਿਕਟ ਕੱਟੀ ਹੈ ਪ੍ਰਵਿੰਦਰ ਜੀ ਦੀ। ਪ੍ਰਵਿੰਦਰ ਦੇ ਤਾਂ ਤਕਰੀਬਨ ਕਲੀਅਰ ਸੀ ਜਿੱਤ।
ਪਾਰਟੀ ਪ੍ਰਧਾਨ ਸੁਖਬੀਰ ਬਾਦਲ ਜੀ ਨੇ ਢੀਂਡਸਾ ਸਾਹਿਬ ਦੀ ਵੱਡਿਆਂ ਦੀ ਰਿਹਾਇਸ਼ ਤੇ ਸੁਣਨ ਚ ਆਇਆ ਹੈਗਾ ਵੀ ਦੁਬਾਰਾ ਵੀ ਟਿਕਟ ਦੀ ਪੇਸ਼ਕਸ਼ ਕੀਤੀ ਸੀ ਵੀ ਆਪਾਂ ਰਿਵਿਊ ਕਰ ਲੈਂਦੇ ਹਾਂ, ਫਿਰ ਕੀ ਕਾਰਨ ਹੋ ਗਿਆ ਦੁਬਾਰਾ?
ਦੇਖੋ ਜੀ, ਫਿਰ ਤਾਂ ਪਾਰਟੀ ਦੇ ਵਿੱਚ ਹੁਣ ਕੇਰਾਂ ਖੇੜਾ ਪੈ ਗਿਆ ਦੁਬਾਰੇ। ਹੁਣ ਢੀਂਡਸਾ ਸਾਹਿਬ ਦੀ ਬਹੁਤ ਵੱਡੀ ਸੋਚ ਹੈ, ਉਹ ਇਸ ਤਰ੍ਹਾਂ ਨਹੀਂ ਕਰਦੇ ਵੀ ਹੁਣ ਕਿਸੇ ਤੋਂ ਕਿਸੇ ਨੂੰ ਦਿੱਤੀ ਹੋਈ ਰੋਟੀ ਖੋਹ ਕੇ ਵੀ ਅਸੀਂ ਆਪ ਲਈਏ। ਉਹ ਹੁਣ ਫਿਰ ਉਹ ਝੂੰਦਾ ਸਾਹਿਬ ਨਾਰਾਜ਼ ਹੋ ਜਾਣਗੇ ਜੀ, ਫਿਰ ਥੋੜ੍ਹੀ ਨਾਰਾਜ਼ ਕਰਨਾ ਹੈ। ਉਹ ਤਾਂ ਹੁਣ ਢੀਂਡਸਾ ਸਾਹਿਬ ਕਹਿੰਦੇ ਵੀ ਅਸੀਂ ਨਹੀਂ ਲੈਣੀ ਹੈਗੀ ਟਿਕਟ। ਜਦੋਂ ਕੇਰਾਂ ਵਿਸ਼ਵਾਸਘਾਤ ਕਰਤਾ ਬੰਦੇ ਨੇ, ਫਿਰ ਉਹ ਉਹੀ ਕਰਨਗੇ। ਤੇ ਇਸ ਕਰਕੇ ਢੀਂਡਸਾ ਸਾਹਿਬ ਨੇ ਇਹ ਗੱਲ ਤੋਂ ਮਨਾ ਕਰਤਾ ਵੀ ਅਸੀਂ ਨਹੀਂ ਟਿਕਟ ਲੈਣੀ। ਢੀਂਡਸਾ ਸਾਹਿਬ ਨੂੰ ਕੋਈ ਅਹੁਦਿਆਂ ਦਾ ਲਾਲਚ ਨਹੀਂ। ਦੇਖੋ, ਢੀਂਡਸਾ ਸਾਹਿਬ ਨੂੰ ਤਾਂ ਬੀਜੇਪੀ ਅੱਜ ਤੋਂ 6 ਮਹੀਨੇ ਪਹਿਲਾਂ ਮੰਤਰੀ ਬਣਾਉਂਦੀ ਸੀ ਤੇ ਜ਼ੈਡ ਸਿਕਿਉਰਿਟੀ ਦਿੰਦੀ ਸੀ। ਉਹ ਕਹਿੰਦੇ ਨਹੀਂ, ਮੈਂ ਅਕਾਲੀ ਹਾਂ, ਅਕਾਲੀ ਰਹੂੰਗਾ। ਢੀਂਡਸਾ ਸਾਹਿਬ ਦੀ ਇਹ ਸੋਚ ਨਹੀਂ ਹੈਗੀ ਵੀ ਕੋਈ ਅਸੀਂ ਅਹੁਦਿਆਂ ਦੇ ਪਿੱਛੇ ਜਾਣਾ ਹੈ। ਢੀਂਡਸਾ ਸਾਹਿਬ ਇੱਕ ਪੰਜਾਬ ਨੂੰ ਬਚਾਉਣ ਲਈ, ਪੰਥ ਨੂੰ ਬਚਾਉਣ ਲਈ ਇਹਦੇ ਲੱਗੇ ਹੋਏ ਨੇ। ਸੋ ਢੀਂਡਸਾ ਸਾਹਿਬ ਦੀ ਬਹੁਤ ਵੱਡੀ ਸੋਚ ਹੈ ਵੀ ਉਹ ਟਿਕਟਾਂ ਦੇ ਪਿੱਛੇ ਜਾਂ ਇਹਦੇ ਪਿੱਛੇ ਨਹੀਂ ਕੋਈ ਹੈਗਾ, ਅਹੁਦਿਆਂ ਦੇ ਪਿੱਛੇ ਚੱਲੇ ਹੋਏ ਨੇ। ਢੀਂਡਸਾ ਸਾਹਿਬ ਨੇ ਇਸ ਕਰਕੇ ਮਨਾ ਕਰਤਾ ਵੀ ਕੋਈ ਸਾਨੂੰ ਹੁਣ ਲੋੜ ਹੀ ਨਹੀਂ ਹੈਗੀ, ਲੋਕਾਂ ਦਾ ਫਤਵਾ ਹੈ, ਲੋਕ ਦੇ ਦੇਣਗੇ। ਦੇਖੋ, ਲੋਕ ਨਾਰਾਜ਼ ਜ਼ਰੂਰ ਨੇ, ਲੋਕ ਵਰਕਰਾਂ ਦੇ ਵਿੱਚ ਸਾਡੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ ਇਸ ਗੱਲ ਦਾ, ਤਾਂ ਕਰਕੇ ਅਸੀਂ ਢੀਂਡਸਾ ਸਾਹਿਬ ਨਾਲ ਮੀਟਿੰਗਾਂ ਕਰਦੇ ਹਾਂ, ਉਹ ਸਾਨੂੰ ਸ਼ਾਂਤ ਜ਼ਰੂਰ ਕਰਦੇ ਨੇ ਜੀ ਢੀਂਡਸਾ ਸਾਹਿਬ।
ਆਉਣ ਵਾਲੇ ਦਿਨਾਂ ਦੇ ਵਿੱਚ ਅਖੀਰ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਜਿਹੜਾ ਇਹ ਮੰਨ ਲਓ ਕਿਹੜੇ ਬਨੇਰੇ ਤੇ ਜਿਹੜੀ ਬਾਂਗ ਹੈਗੀ ਉਹ ਦਿੱਤੀ ਜਾਊਗੀ, ਕਿਉਂਕਿ ਬੜਾ ਵੱਡਾ ਧੜਾ ਹੈਗਾ, ਫੈਸਲਾ ਕੁੰਨ ਲੜਾਈ ਹੈ ਜਿਹੜੀ ਕਹਿ ਸਕਦੇ ਹਾਂ ਵੀ ਉਹ ਖੜੀ ਹੈ ਹੁਣ ਢੀਂਡਸਾ ਧੜੇ ਤੇ। ਕੋਈ ਅੰਦਰੂਨੀ ਗੱਲ ਜੇਕਰ ਕੋਈ ਦੱਸਣੀ ਚਾਹੋ ਤਾਂ ਕਿੱਧਰ ਨੂੰ ਬਾਂਗ ਦੇ ਸਕਦੇ ਹੋ?
ਦੇਖੋ ਜੀ, ਅੰਦਰੂਨੀ ਗੱਲਾਂ ਦੇਖੋ, ਉਹ ਤਾਂ ਜਿਹੜੀ ਹੈ ਸਾਡੀ ਹਲੇ ਨਾ ਜੀ, ਉਹ ਸਾਡੀ ਵੱਡੀ ਲੀਡਰਸ਼ਿਪ ਨੂੰ ਪਤਾ ਜੀ।
ਪੱਤੇ ਖੋਲ੍ਹਦੇ ਨਹੀਂ ਹੈ ਜੀ।
ਦੇਖੋ, ਜਿਵੇਂ ਜਿਸ ਤਰ੍ਹਾਂ ਦਾ ਫੈਸਲਾ ਕੋਈ ਹੋਊਗਾ, ਜੇ ਸਾਨੂੰ ਉਹ ਕਹਿਣਗੇ ਵੀ ਨੋਟਾ ਨੂੰ ਪਾ ਦਿਓ ਤਾਂ ਅਸੀਂ ਨੋਟਾ ਨੂੰ ਪਾ ਦਾਂਗੇ।
ਮੁੜ ਵਾਪਸੀ, ਮੁੜ ਵਾਪਸੀ?
ਮੁੜ ਵਾਪਸੀ ਤਾਂ ਦੇਖੋ ਪਾਰਟੀ 'ਚ ਹੈਗੇ ਆ ਜੀ, ਅਸੀਂ ਪਾਰਟੀ 'ਚ ਸਾਨੂੰ ਬਾਹਰ
ਮਤਲਬ ਉਮੀਦਵਾਰ ਦੇ ਹੱਕ 'ਚ ਮੁੜ ਵਾਪਸੀ?
ਉਮੀਦਵਾਰ ਦੇ ਹੱਕ 'ਚ ਨਹੀਂ ਜੀ, ਨਾ, ਬਿਲਕੁਲ ਨਹੀਂ।
ਜੇਕਰ ਮਨਾਉਣ ਆਉਂਦੇ ਨੇਗੇ ਆਗੂਆਂ ਨੂੰ?
ਜੇ ਦੇਖੋ ਢੀਂਡਸਾ ਸਾਹਿਬ ਨੂੰ ਮਨਾ ਲੈਂਦੇ ਤਾਂ ਅਸੀਂ ਤਾਂ ਢੀਂਡਸਾ ਸਾਹਿਬ ਦੇ ਨਾਲ ਆ ਜੀ।
ਸੋ ਤੁਸੀਂ ਜਾਣਿਆ ਹਾਲ ਹਲਕਾ ਦਿੜਬਾ ਦਾ, ਬਾਕੀ ਪੂਰਾ ਲੋਕ ਸਭਾ ਸੰਗਰੂਰ ਦੀ ਹਾਲ ਇਹ ਇੱਕ ਤਰ੍ਹਾਂ ਨਾਲ ਜਿਹੜਾ ਨਿਚੋੜ ਹੈ ਆਪਾਂ ਕੱਢਣ ਦਾ ਯਤਨ ਕਰਿਆ ਹੈਗਾ, ਕਿਉਂਕਿ ਢੀਂਡਸਾ ਸਾਹਿਬ ਦਾ ਧੜਾ ਹੈ ਜਿਹੜਾ ਉਹ ਮੰਨ ਲਓ ਨਾਰਾਜ਼ ਕਹਿ ਲਓ ਜਾਂ ਹਤਾਹਤ ਕਹਿ ਲਓ ਹੋਇਆ ਹੈਗਾ, ਕਿਉਂਕਿ ਇਹ ਟਿਕਟ ਕੱਟੇ ਜਾਣ ਦੇ ਕਾਰਨ। ਨੌਜਵਾਨ ਆਗੂ ਨੇ ਦੱਸਿਆ ਹੈਗਾ ਵੀ ਕਿਸ ਤਰ੍ਹਾਂ ਜਿਹੜਾ ਕੀ ਹਾਲਾਤ ਨੇ, ਕਿਸ ਤਰ੍ਹਾਂ ਦੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸਾਫ਼ ਮਨਾ ਕੀਤਾ ਇਹਨਾਂ ਨੇ ਵੀ ਜਿਹੜਾ ਪਾਰਟੀ ਉਮੀਦਵਾਰ ਦੇ ਹੱਕ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੋਟ ਸਪੋਰਟ ਨਹੀਂ ਕੀਤੀ ਜਾਊਗੀ। ਵੱਡਾ ਵੋਟ ਬੈਂਕ ਹੈਗਾ ਗਾ ਸੰਗਰੂਰ ਸੀਟ ਦੇ ਉੱਪਰ ਢੀਂਡਸਾ ਧੜੇ ਦਾ। ਸੋ ਢੀਂਡਸਾ ਸਾਹਿਬ ਦਾ ਧੜਾ ਹੈ ਜਿਹੜਾ, ਇਹ ਕਿਸੇ ਵੀ ਉਮੀਦਵਾਰ ਦੀ ਅਸੀਂ ਕਹਿ ਸਕਦੇ ਹਾਂ ਵੀ ਜਿੱਤ ਹਾਰ ਦੇ ਵਿੱਚ ਬੜਾ ਵੱਡਾ ਫੈਸਲਾ ਕਰੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਵੀ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਸੰਗਰੂਰ ਸੀਟ ਦੇ ਬਣਦੇ ਨੇ। ਹੋਰ ਵੀ ਤੁਹਾਨੂੰ ਵੱਖ-ਵੱਖ ਆਗੂਆਂ ਦੇ ਜਿਹੜੇ ਜ਼ਮੀਨੀ ਹਾਲਾਤ ਨੇ ਕਿਸ ਤਰ੍ਹਾਂ ਦੇ, ਕਿਉਂਕਿ ਲੋਕਲ ਪੱਧਰ ਤੇ ਜੇ ਬੂਥ ਲੈਵਲ ਤੱਕ ਆਪਾਂ ਜਾ ਕੇ ਗੱਲ ਕਰਾਂਗੇ, ਆਗੂਆਂ ਦੇ ਬਿਆਨ ਹੋਰ ਹੁੰਦੇ ਨੇ, ਬੂਥ ਲੈਵਲ ਤੇ ਜਾ ਕੇ ਆਪਾਂ ਨੂੰ ਜਿਹੜੀਆਂ ਸੱਚਾਈਆਂ ਨੇ ਉਹ ਪਤਾ ਲੱਗਦੀਆਂ ਨੇ ਵੀ ਹੇਠਾਂ ਕੀ ਚੱਲ ਰਿਹਾ ਹੈਗਾ। ਉਹ ਜਾਣਨ ਦੀ ਅੱਜ ਕੋਸ਼ਿਸ਼ ਕੀਤੀ ਸੀ, ਡਾਕਟਰ ਨਾਇਬ ਸਿੰਘ ਚੌਹਾਨ ਜੀ ਨਾਲ ਤੁਹਾਡੀ ਮੁਲਾਕਾਤ ਕਰਵਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨਾਲ ਤੁਹਾਡੀਆਂ ਮੁਲਾਕਾਤਾਂ ਕਰਵਾਵਾਂਗੇ। ਮੈਂ ਮਾਲਵਿੰਦਰ ਸਿੰਘ ਸਿੱਧੂ, ਚੈਨਲ Lok Charcha, ਦਿੜਬਾ ਮੰਡੀ।